ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਮੌਕੇ ਦੀ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ 18 ਸਾਲ ਦੇ ਨੌਜਵਾਨ ਦੇ ਵੱਲੋਂ, ਜਿਹੜਾ ਕਿ 12ਵੀਂ ਜਮਾਤ ਦਾ ਵਿਦਿਆਰਥੀ ਸੀ, ਉਸ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ। ਦੱਸ ਦਈਏ ਕਿ ਘਰ ਦੇ ਵਿੱਚ ਹੀ ਉਸਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸ ਦਈਏ, ਪਰਿਵਾਰ ਦੇ ਮੈਂਬਰਾਂ ਦੇ ਕਹਿਣਾ ਹੈ ਕਿ ਉਹਦਾ ਪਿਤਾ ਦਿੱਲੀ ਗਿਆ ਹੋਇਆ ਸੀ ਤੇ ਭਰਾ ਕੋਲ ਸੀ ਤੇ ਭਰਾ ਨੂੰ ਉਹ ਬਾਹਰ ਖਾਣਾ ਲੈਣ ਲਈ ਭੇਜ ਦਿੰਦਾ ਹੈ ਤੇ ਜਦੋਂ ਭਰਾ ਵਾਪਸ ਆਉਂਦਾ ਹੈ ਤਾਂ ਦੇਖਦਾ ਹੈ ਕਿ ਉਹਦਾ ਭਰਾ ਪੱਖੇ ਨਾਲ ਲਟਕਿਆ ਹੋਇਆ ਦਿਖਾਈ ਦਿੰਦਾ। ਦੱਸ ਦਈਏ ਕਿ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਹ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦਾ ਸੀ, ਜਿਸ ਦੇ ਵਿੱਚ ਉਸ ਦੀ ਇੱਕ ਲੜਕੀ ਨਾਲ ਦੋਸਤੀ ਸੀ ਤੇ ਇੱਕ ਹੋਰ ਉਹਦੇ ਕਈ ਦੋਸਤ ਸਨ, ਜਿਨ੍ਹਾਂ ਨਾਲ ਫਾਹਾ ਲੈਣ ਤੋਂ ਪਹਿਲਾਂ ਉਸਨੇ ਚੈਟਿੰਗ ਕੀਤੀ ਤੇ ਕਈ ਕਾਲਾਂ ਵੀ ਉਸ ਨੂੰ ਆਈਆਂ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਉਸ ਨੂੰ ਪੀੜਤ ਕੀਤਾ ਜਾ ਰਿਹਾ ਸੀ, ਜਿਸ ਕਾਰਨ ਉਸਨੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਹੈ। ਦੱਸ ਦਈਏ ਕਿ ਇਹ ਘਟਨਾ ਅੰਮ੍ਰਿਤਸਰ ਦੇ ਕਟੜਾ ਖਜ਼ਾਨਾ ਗੇਟ ਤੋਂ ਸਾਹਮਣੇ ਆਈ ਹੈ, ਜਿੱਥੇ ਇਹ ਨੌਜਵਾਨ ਰਹਿੰਦਾ ਸੀ ਤੇ ਪਰਿਵਾਰ ਦੇ ਨਾਲ ਨੌਜਵਾਨ ਰਹਿੰਦਾ ਸੀ। 18 ਸਾਲ ਮਹਿਜ ਉਮਰ ਸੀ, 12ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। ਅਜਿਹਾ ਕੀ ਹੋਇਆ ਕਿ ਜਿਸ ਕਾਰਨ ਉਸਨੇ ਫਾਹਾ ਲੈ ਲਿਆ, ਫਿਲਹਾਲ ਚਿੰਤਾ ਦਾ ਵਿਸ਼ਾ ਹੈ। ਲਾਸ਼ ਨੂੰ ਜਿਹੜਾ ਹੈ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਜਿਹੜੀ ਛਾਣਬੀਣ ਹੈ ਸ਼ੁਰੂ ਕਰ ਦਿੱਤੀ ਗਈ ਹੈ। ਵੱਖ-ਵੱਖ ਐਂਗਲਾਂ ਤੋਂ ਇਸ ਮਾਮਲੇ ਨੂੰ ਖੰਗਾਲਿਆ ਜਾ ਰਿਹਾ ਹੈ। ਦੇਖਣਾ ਹੋਏਗਾ ਕਿ ਇਸ ਦਾ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ, ਪਰ ਜਿਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ, ਮਹਿਜ 18 ਸਾਲ ਉਮਰ, ਜਵਾਨੀ ਵਿੱਚ ਪੈਰ ਧਰਿਆ ਹਲੇ ਤੇ ਦੋਸਤਾਂ ਮਿੱਤਰਾਂ ਨਾਲ ਕੋਈ ਨੋਕ-ਝੋਕ ਹੋ ਗਈ, ਜਿਸ ਕਾਰਨ ਇਹ ਗੱਲ ਸਾਹਮਣੇ ਆਈ ਹੈ। ਕਥਿਤ ਤੌਰ ਤੇ ਇਲਜ਼ਾਮ ਜਿਹੜੇ ਪਰਿਵਾਰ ਦੇ ਵੱਲੋਂ ਇਹ ਲਗਾਏ ਗਏ ਨੇ, ਜਾਂਚ ਦਾ ਵਿਸ਼ਾ, ਪੁਲਿਸ ਆਪਣੀ ਜਾਂਚ ਕਰ ਰਹੀ ਹੈ। ਪਰੰਤੂ ਖਬਰ ਵੱਡੀ ਇਹ ਹੈ ਕਿ ਇੱਕ ਨੌਜਵਾਨ ਬੱਚਾ ਜੋ 12ਵੀਂ ਜਮਾਤ ਵਿੱਚ ਪੜ੍ਹਦਾ ਹੈ, ਫਿਲਹਾਲ ਉਸਨੇ ਆਪਣਾ ਕੈਰੀਅਰ ਸ਼ੁਰੂ ਕਰਨਾ ਸੀ, ਉੱਚੀਆਂ ਪਲਾਂਘਾਂ ਪੱਟਣੀਆਂ ਸੀ ਤੇ ਕੋਈ ਆਪਣੇ ਕੈਰੀਅਰ ਨੂੰ ਲੈ ਕੇ ਪੀਕ ਤੇ ਜਾਣਾ ਸੀ, ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੋਲਡੀ ਪ੍ਰਧਾਨ ਹੈ, ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ? ਕਿਹੜਾ ਇਲਾਕਾ ਜੀ?
ਭਾਜੀ, ਇਹ ਗੇਟ ਹਕੀਮਾ ਚੌੜਾ ਬਾਜ਼ਾਰ ਹੈ, ਗਲੀ ਮੋਚੀਆਂ ਵਾਲੀ ਗਲੀ ਹੈ। ਇਹ ਬੱਚਾ ਅੱਜ 4-5 ਦਿਨਾਂ ਬਾਅਦ ਸਕੂਲ ਗਿਆ ਤੇ ਸਕੂਲੋਂ ਆ ਕੇ 1:15 ਵਜੇ ਵਾਪਸ ਘਰ ਆ ਗਿਆ।
ਕੀ ਗੱਲ ਹੋਈ?
ਇਹਦਾ ਛੋਟਾ ਭਰਾ ਘਰ ਸੀ, ਮੰਮੀ ਆਪਣਾ ਨਰਾਤੇ ਰੱਖੇ ਆ ਤਿੰਨਾਂ ਨੇ, ਦੋਵਾਂ ਭਰਾਵਾਂ ਨੇ ਵੀ ਤੇ ਮਾਂ ਨੇ ਵੀ। ਤੇ ਉਹ ਸਵੇਰੇ ਦਿੱਲੀ ਚਲੇ ਗਿਆ ਸੀ ਤੜਕੇ 5 ਵਜੇ। ਮਾਂ ਬਾਜ਼ਾਰ ਕੋਈ ਸਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ 15-20 ਮਿੰਟ ਚੈਟਿੰਗ ਤੇ ਲੱਗਾ ਰਿਹਾ, ਪਤਾ ਨਹੀਂ ਮੂੰਹ ਇਹਦਾ ਉਸਰਾ ਜਿਹਾ ਹੋਇਆ ਸੀ ਕੋਈ, ਜਿਵੇਂ ਬੜਾ ਘਬਰਾਇਆ ਹੋਇਆ। ਤੇ ਫਿਰ ਇਹਨੇ ਆਪਣੇ ਭਰਾ ਨੂੰ ਕਹਿੰਦਾ ਕੁਲਚਾ ਲੈਣ ਚਲੇ ਜਾ। ਉਹ ਛੋਟਾ ਜਿਹੜਾ ਹੈਗਾ ਸੀ ਉਹ ਕੁਲਚਾ ਲੈਣ ਕੀ ਮਾਲੇ ਚਲੇ ਗਿਆ। ਕੁਲਚਾ ਲੈ ਕੇ ਵਾਪਸ ਆਇਆ, 15-20 ਮਿੰਟ ਲੱਗੇ, ਅੱਧਾ ਘੰਟਾ, ਤੇ ਉਹਨੇ ਬੂਹਾ ਖੜਕਾਇਆ ਆ ਕੇ ਤੇ ਬੂਹਾ ਅੰਦਰੋਂ ਬੰਦ ਕੀਤਾ ਹੋਇਆ ਸੀ। ਉਹਨੇ ਥੋੜਾ ਝੀ ਥਾਣੀ ਦੇਖਿਆ ਕਿ ਸੌਂ ਤੇ ਨਹੀਂ ਗਿਆ ਕਿਤੇ। ਝੀ ਥਾਣੀ ਦੇਖਿਆ ਜਦੋਂ ਤੇ ਇਹਨੇ ਆਤਮ ਹੱਤਿਆ ਕੀਤੀ, ਫਾਂਸੀ ਲਟਕਿਆ ਸੀ ਚੁੰਨੀ ਦੇ ਨਾਲ।
ਕੀ ਨਾਮ ਹੈ?
ਉਹ ਨਿਖਿਲ ਸ਼ਰਮਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਅਸੀਂ ਤੋੜ ਕੇ ਦੁਬਾਰਾ ਬੂਹੇ ਦੇ ਮੁੰਡਿਆਂ ਨੂੰ ਥੱਲੇ ਲਾਇਆ, ਉਹਨੂੰ ਥੋੜੇ ਥੋੜੇ ਸਾਹ ਪ੍ਰਾਣ ਹੈਗੇ ਸੀ। ਅਸੀਂ ਦੁਬਾਰਾ ਥੱਲੇ ਲਾ ਕੇ ਮਾਹਿੰਦ ਦੇ ਹਸਪੀਟਲ ਲੈ ਗਏ, ਪਰ ਓਨਾ ਚਿਰ ਨੂੰ ਮੁੰਡਾ ਮਰ ਗਿਆ। ਔਰ ਅਸੀਂ ਪੁਲਿਸ ਨੂੰ ਇੰਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈਗਾ, ਜਿਹਨੇ ਵੀ ਇਹਨੂੰ ਟੈਲੀਫੋਨ ਤੇ ਧਮਕੀਆਂ ਲਾਈਆਂ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ, ਜਿਹੜਾ ਵੀ ਹੈ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਮਾਂ ਨੂੰ ਇਨਸਾਫ ਮਿਲ ਜਾਵੇ, ਕਿਉਂਕਿ ਉਹਦੇ ਅੱਗੇ ਬੜੀ ਗਰੀਬੜੀ ਜਨਾਨੀ ਹੈ, ਬੜੀ ਮੁਸ਼ਕਲ ਛੋਟਾ ਜਿਹਾ ਬੱਚਾ ਪਾਲ ਕੇ ਤੇ ਅਤੇ 18 ਸਾਲ ਦਾ ਵਿਚਾਰੇ ਨੂੰ ਕੀਤਾ। 19ਵਾਂ ਸਾਲ ਲੱਗਾ ਸੀ, ਅਜੇ ਪੂਰਾ ਵੀ ਨਹੀਂ ਹੋਇਆ, 18 ਸਾਲਾਂ ਦਾ ਪੂਰਾ ਹੋਇਆ ਸੀ ਅਜੇ। ਅਜੇ 2 ਮਹੀਨਿਆਂ ਬਾਅਦ ਜਨਮ ਦਿਨ ਸੀ ਉਹਦਾ। ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਦਹਿਸ਼ਤ ਪਾਈ, ਇਹੋ ਜਿਹਾ ਧਮਕਾਇਆ ਉਹਨੂੰ, ਪਤਾ ਨਹੀਂ ਉਹਨੂੰ ਕੀ ਕੁਛ ਕਹਿ ਤਾ ਜਿਹੜਾ ਉਹ ਸੁਸਾਈਡ ਕਰ ਗਿਆ। ਉਹ ਮਰਨ ਵਾਲਾ ਬੱਚਾ ਨਹੀਂ ਸੀ, 97 98% ਨੰਬਰ ਲੈ ਕੇ ਆਂਦਾ ਸੀ। ਐਡੇ ਟੌਪ ਦੇ ਸਕੂਲ ਦੇ ਵਿੱਚ ਪਾਇਆ ਉਹਨੂੰ, ਔਰ ਸਕੂਲ ਦੇ ਵਿੱਚ ਸਭ ਤੋਂ ਨੰਬਰ 1 ਤੇ ਬੱਚਾ। ਮੈਡਮਾਂ ਨੇ ਫੀਸਾਂ ਵੀ ਉਹਦੀਆਂ ਘਟਾ ਦਿੱਤੀਆਂ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈਗਾ। ਤੇ ਮਾਂ ਉਹਦੀ ਨੇ ਪਲੱਸ 2 ਕਰਾਉਣ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਤੇ ਉਹਦੀਆਂ ਖਵਾਇਸ਼ਾਂ ਸਾਰੀਆਂ ਖਤਮ ਹੋ ਗਈਆਂ, ਵਿਚਾਰੀ ਦੀ ਦੁਨੀਆ ਲੁੱਟੀ ਗਈ ਹੈ। ਇਹ ਦੋਸ਼ੀ ਉਹਤੇ ਪੁਲਿਸ ਪਰਚਾ ਤੁਰੰਤ ਕਰੇ। ਓਨਾ ਚਿਰ ਅਸੀਂ ਬੋਡੀ ਨੂੰ ਅਗਨੀ ਭੇਟ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਿਹੜੇ ਨਾਂ ਅਸੀਂ ਸਾਨੂੰ ਪਤੇ ਲੱਗੇ ਆ, ਉਹ ਨਾਂ ਦੇ ਦਿਆਂਗੇ ਪੁਲਿਸ ਨੂੰ ਸਵੇਰੇ, ਉਹਨਾਂ ਦੇ ਤੁਰੰਤ ਪਰਚਾ ਦੇਵੇ। ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਤੇ ਅਸੀਂ ਆਪਣੀ ਪੋਸਟਮਾਰਟਮ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ, ਉਹ ਥਾਣੇ ਦਾ ਘਿਰਾਓ ਕੀਤਾ ਜਾਏਗਾ ਜੇ ਪੁਲਿਸ ਸਾਨੂੰ ਇਨਸਾਫ ਨਹੀਂ ਦੇਗੀ।
ਮੈਮ, ਕੀ ਨਾਮ ਤੁਹਾਡਾ?
ਨੇਹਾ ਸ਼ਰਮਾ।
ਹਾਂਜੀ ਨੇਹਾ ਜੀ, ਕੀ ਗੱਲ ਹੋਈ ਹੈ?
ਅੱਜ ਮੇਰੇ ਬੇਟੇ, ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਿਹਾ, ਤੇ ਮੈਂ ਘਰ ਆਇਆ, ਮਤਲਬ ਕਿ ਆਪਣੇ ਭਰਾ ਨੂੰ ਉਹਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ, ਜਾ ਚੱਲ ਜਾ। ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ, ਤੇ ਘਰ ਆਇਆ ਵਾ ਤੇ ਚੁੱਪਚਾਪ ਸੀ, ਥੋੜਾ ਜਿਹਾ ਸੈਡ ਹੈਗਾ ਸੀ। ਉਹਦਾ ਭਰਾ ਦੱਸਣ ਡਿਆ ਵਾ। ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ, ਕੋਈ ਕੁੜੀ ਹੈਗੀ ਆ ਇੱਕ, ਤੇ ਤਿੰਨ ਚਾਰ ਮੁੰਡੇ ਹੈਗੇ ਆ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨ ਦੇ ਆ। ਤੇ ਜਿਹੜੀ ਉਹਦੀ ਇੱਕ ਕੁੜੀ ਹੈਗੀ ਨਾ ਜਿਹਦੇ ਨਾਲ ਉਹਦੀ ਗੱਲਬਾਤ ਹੈਗੀ ਆ, ਤੇ ਉਹਨੇ ਵੀ ਉਹਦੀ ਬਹੁਤ ਲੈਣੀ ਧੈਣੀ ਕੀਤੀ ਹੋਈ ਆ। ਉਹਦੇ ਕਰਕੇ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਵਾ।
ਕੌਣ ਹੈ ਕੁੜੀ, ਕਿੱਥੋਂ ਰਹਿਣ ਵਾਲੀ ਹੈ ਤੇ ਕੀ ਨਾਮ ਉਹਦਾ?
ਉਹ ਨਹੀਂ ਪਤਾ ਜੇ ਮੈਨੂੰ ਹਜੇ, ਠੀਕ ਹੈ।
ਅੱਛਾ।
ਤੇ ਬਸ ਇੰਨਾ ਮੈਨੂੰ ਪਤਾ ਵਾ ਕਿ ਕਹਿੰਦੇ ਇੱਕ ਕੁੜੀ ਹੈਗੀ ਆ ਤੇ ਤਿੰਨ ਚਾਰ ਮੁੰਡੇ ਸਕੂਲ ਚ ਇਹਦੇ ਪੜ੍ਹਦੇ ਵਾ, ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਉਂਦੇ ਪਏ ਸੀ ਬਹੁਤ ਜ਼ਿਆਦਾ।
ਠੀਕ। ਕੌਣ ਹੈ, ਨਾਮ ਉਹਨਾਂ ਦਾ ਪਤਾ ਕੁਛ?
ਨਾਮ ਨਹੀਂ ਵੀ ਮੈਨੂੰ ਪਤਾ ਜੇ, ਸਕੂਲੋਂ ਪਤਾ ਲੱਗ ਜਾਏਗਾ, ਮੈਂ ਜਾ ਕੇ ਪਤਾ ਕਰਵਾ ਲਾਂਗੀ। ਤੇ ਬਹੁਤ ਮੇਰੇ ਮੁੰਡੇ ਨੇ ਅੱਜ ਐਸ ਨੌਬਤ ਆ ਗਈ ਹੈ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਇਸ ਕਰਕੇ।
ਕਿਹੜੀ ਜਗ੍ਹਾ ਹੈ ਤੇ ਕਿੰਨੀ ਉਮਰ ਸੀ ਤੁਹਾਡੇ?
ਮੇਰੇ ਬੇਟੇ ਦੀ 18 ਸਾਲ ਉਮਰ ਸੀ, 19ਵਾਂ ਲੱਗਾ ਸੀ ਉਹਨੂੰ। ਮੇਰਾ ਬੇਟਾ ਹੱਸਦਾ ਖੇਡਦਾ ਸੀ, ਜ਼ਿੰਦਗੀ 'ਚ ਖੁਸ਼ ਰਹਿੰਦਾ ਸੀ। ਪਤਾ ਨਹੀਂ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ।
ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਕੋਈ ਫੋਨ 'ਚ?
ਨਹੀਂ, ਕੁਝ ਵੀ ਨਹੀਂ ਮਿਲਿਆ, ਸੁਸਾਈਡ ਫੋਨ ਮਿਲਿਆ।
Can TV ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਮੌਕੇ ਦੀ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ 18 ਸਾਲ ਦੇ ਨੌਜਵਾਨ ਦੇ ਵੱਲੋਂ, ਜਿਹੜਾ ਕਿ 12ਵੀਂ ਜਮਾਤ ਦਾ ਵਿਦਿਆਰਥੀ ਸੀ, ਉਸ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ। ਦੱਸ ਦਈਏ ਕਿ ਘਰ ਦੇ ਵਿੱਚ ਹੀ ਉਸਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸ ਦਈਏ, ਪਰਿਵਾਰ ਦੇ ਮੈਂਬਰਾਂ ਦੇ ਕਹਿਣਾ ਹੈ ਕਿ ਉਹਦਾ ਪਿਤਾ ਦਿੱਲੀ ਗਿਆ ਹੋਇਆ ਸੀ ਤੇ ਭਰਾ ਕੋਲ ਸੀ ਤੇ ਭਰਾ ਨੂੰ ਉਹ ਬਾਹਰ ਖਾਣਾ ਲੈਣ ਲਈ ਭੇਜ ਦਿੰਦਾ ਹੈ ਤੇ ਜਦੋਂ ਭਰਾ ਵਾਪਸ ਆਉਂਦਾ ਹੈ ਤਾਂ ਦੇਖਦਾ ਹੈ ਕਿ ਉਹਦਾ ਭਰਾ ਪੱਖੇ ਨਾਲ ਲਟਕਿਆ ਹੋਇਆ ਦਿਖਾਈ ਦਿੰਦਾ। ਦੱਸ ਦਈਏ ਕਿ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਹ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦਾ ਸੀ, ਜਿਸ ਦੇ ਵਿੱਚ ਉਸ ਦੀ ਇੱਕ ਲੜਕੀ ਨਾਲ ਦੋਸਤੀ ਸੀ ਤੇ ਇੱਕ ਹੋਰ ਦੇ ਕਈ ਦੋਸਤ ਸਨ, ਜਿਨ੍ਹਾਂ ਨਾਲ ਫਾਹਾ ਲੈਣ ਤੋਂ ਪਹਿਲਾਂ ਉਸਨੇ ਚੈਟਿੰਗ ਕੀਤੀ ਤੇ ਕਈ ਕਾਲਾਂ ਵੀ ਉਸ ਨੂੰ ਆਈਆਂ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਉਸ ਨੂੰ ਪੀੜਤ ਕੀਤਾ ਜਾ ਰਿਹਾ ਸੀ, ਜਿਸ ਕਾਰਨ ਉਸਨੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਹੈ। ਦੱਸ ਦਈਏ ਕਿ ਇਹ ਘਟਨਾ ਅੰਮ੍ਰਿਤਸਰ ਦੇ ਕਟੜਾ ਖਜ਼ਾਨਾ ਗੇਟ ਤੋਂ ਸਾਹਮਣੇ ਆਈ ਹੈ, ਜਿੱਥੇ ਇਹ ਨੌਜਵਾਨ ਰਹਿੰਦਾ ਸੀ ਤੇ ਪਰਿਵਾਰ ਦੇ ਨਾਲ ਨੌਜਵਾਨ ਰਹਿੰਦਾ ਸੀ। 18 ਸਾਲ ਮਹਿਜ ਉਮਰ ਸੀ, 12ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। ਅਜਿਹਾ ਕੀ ਹੋਇਆ ਕਿ ਜਿਸ ਕਾਰਨ ਉਸਨੇ ਫਾਹਾ ਲੈ ਲਿਆ, ਫਿਲਹਾਲ ਚਿੰਤਾ ਦਾ ਵਿਸ਼ਾ ਹੈ। ਲਾਸ਼ ਨੂੰ ਜਿਹੜਾ ਹੈ ਕਬਜ਼ੇ ਵਿੱਚ ਲੈ ਲਿਆ ਗਿਆ ਤੇ ਕਬਜ਼ੇ ਵਿੱਚ ਲੈ ਕੇ ਜਿਹੜੀ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਹੈ। ਵੱਖ-ਵੱਖ ਐਂਗਲਾਂ ਤੋਂ ਇਸ ਮਾਮਲੇ ਨੂੰ ਖੰਗਾਲਿਆ ਜਾ ਰਿਹਾ ਹੈ। ਦੇਖਣਾ ਹੋਏਗਾ ਕਿ ਇਸ ਦਾ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ, ਪਰ ਜਿਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ, ਮਹਿਜ 18 ਸਾਲ ਉਮਰ, ਜਵਾਨੀ ਵਿੱਚ ਪੈਰ ਧਰਿਆ ਹਲੇ ਤੇ ਦੋਸਤਾਂ ਮਿੱਤਰਾਂ ਨਾਲ ਕੋਈ ਨੋਕ-ਝੋਕ ਹੋ ਗਈ, ਜਿਸ ਕਾਰਨ ਇਹ ਗੱਲ ਸਾਹਮਣੇ ਆਈ ਹੈ। ਕਥਿਤ ਤੌਰ ਤੇ ਇਲਜ਼ਾਮ ਜਿਹੜੇ ਪਰਿਵਾਰ ਦੇ ਵੱਲੋਂ ਇਹ ਲਗਾਏ ਗਏ ਨੇ, ਜਾਂਚ ਦਾ ਵਿਸ਼ਾ, ਪੁਲਿਸ ਆਪਣੀ ਜਾਂਚ ਕਰ ਰਹੀ ਹੈ। ਪਰੰਤੂ ਖਬਰ ਵੱਡੀ ਇਹ ਹੈ ਕਿ ਇੱਕ ਨੌਜਵਾਨ ਬੱਚਾ ਜੋ 12ਵੀਂ ਜਮਾਤ ਵਿੱਚ ਪੜ੍ਹਦਾ ਹੈ, ਫਿਲਹਾਲ ਉਸਨੇ ਆਪਣਾ ਕੈਰੀਅਰ ਸ਼ੁਰੂ ਕਰਨਾ ਸੀ, ਉੱਚੀਆਂ ਪਲਾਂਘਾਂ ਪੱਟਣੀਆਂ ਸੀ ਤੇ ਕੋਈ ਆਪਣੇ ਕੈਰੀਅਰ ਨੂੰ ਲੈ ਕੇ ਪੀਕ ਤੇ ਜਾਣਾ ਸੀ, ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੋਲਡੀ ਪ੍ਰਧਾਨ ਹੈ, ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ? ਕਿਹੜਾ ਇਲਾਕਾ ਜੀ?
ਭਾਜੀ, ਇਹ ਗੇਟ ਹਕੀਮਾ ਚੌੜਾ ਬਾਜ਼ਾਰ ਹੈ, ਗਲੀ ਮੋਚੀਆਂ ਵਾਲੀ ਗਲੀ ਹੈ। ਇਹ ਬੱਚਾ ਅੱਜ 4-5 ਦਿਨਾਂ ਬਾਅਦ ਸਕੂਲ ਗਿਆ ਤੇ ਸਕੂਲੋਂ ਆ ਕੇ 1:15 ਵਜੇ ਵਾਪਸ ਘਰ ਆ ਗਿਆ।
ਜੀ, ਕੀ ਗੱਲ ਹੋਈ?
ਇਹਦਾ ਛੋਟਾ ਭਰਾ ਘਰ ਸੀ, ਮੰਮੀ ਆਪਣਾ ਨਰਾਤੇ ਰੱਖੇ ਆ ਤਿੰਨਾਂ ਨੇ, ਦੋਵਾਂ ਭਰਾਵਾਂ ਨੇ ਵੀ ਤੇ ਮਾਂ ਨੇ ਵੀ। ਤੇ ਉਹ ਸਵੇਰੇ ਦਿੱਲੀ ਚਲੇ ਗਿਆ ਸੀ ਤੜਕੇ 5 ਵਜੇ। ਮਾਂ ਬਾਜ਼ਾਰ ਕੋਈ ਸਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ 15-20 ਮਿੰਟ ਚੈਟਿੰਗ ਤੇ ਲੱਗਾ ਰਿਹਾ, ਪਤਾ ਨਹੀਂ ਮੂੰਹ ਇਹਦਾ ਉਸਰਾ ਜਿਹਾ ਹੋਇਆ ਸੀ ਕੋਈ, ਜਿਵੇਂ ਬੜਾ ਘਬਰਾਇਆ ਹੋਇਆ। ਤੇ ਫਿਰ ਇਹਨੇ ਆਪਣੇ ਭਰਾ ਨੂੰ ਕਹਿੰਦਾ ਕੁਲਚਾ ਲੈਣ ਚਲੇ ਜਾ। ਉਹ ਛੋਟਾ ਜਿਹੜਾ ਹੈਗਾ ਸੀ ਉਹ ਕੁਲਚਾ ਲੈਣ ਕੀ ਮਾਲੇ ਚਲੇ ਗਿਆ। ਕੁਲਚਾ ਲੈ ਕੇ ਵਾਪਸ ਆਇਆ, 15-20 ਮਿੰਟ ਲੱਗੇ, ਅੱਧਾ ਘੰਟਾ। ਤੇ ਉਹਨੇ ਬੂਹਾ ਖੜਕਾਇਆ ਆ ਕੇ ਤੇ ਬੂਹਾ ਅੰਦਰੋਂ ਬੰਦ ਕੀਤਾ ਸੀ। ਉਹਨੇ ਥੋੜਾ ਝੀ ਥਾਣੀ ਦੇਖਿਆ ਕਿ ਸੌਂ ਤੇ ਨਹੀਂ ਗਿਆ ਕਿਤੇ। ਝੀ ਥਾਣੀ ਦੇਖਿਆ ਜਦੋਂ ਤੇ ਇਹਨੇ ਆਤਮ ਹੱਤਿਆ ਕੀਤੀ, ਫਾਂਸੀ ਲਟਕਿਆ ਸੀ ਚੁੰਨੀ ਦੇ ਨਾਲ।
ਕੀ ਨਾਮ ਹੈ?
ਉਹ ਨਿਖਿਲ ਸ਼ਰਮਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਅਸੀਂ ਤੋੜ ਕੇ ਦੁਬਾਰਾ ਬੂਹੇ ਦੇ ਮੁੰਡਿਆਂ ਨੂੰ ਥੱਲੇ ਲਾਇਆ, ਉਹਨੂੰ ਥੋੜੇ ਥੋੜੇ ਸਾਹ ਪ੍ਰਾਣ ਹੈਗੇ ਸੀ। ਅਸੀਂ ਦੁਬਾਰਾ ਥੱਲੇ ਲਾ ਕੇ ਮਾਹਿੰਦ ਦੇ ਹਸਪੀਟਲ ਲੈ ਗਏ, ਪਰ ਓਨਾ ਚਿਰ ਨੂੰ ਮੁੰਡਾ ਮਰ ਗਿਆ। ਔਰ ਅਸੀਂ ਪੁਲਿਸ ਨੂੰ ਇੰਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈਗਾ, ਜਿਹਨੇ ਵੀ ਇਹਨੂੰ ਟੈਲੀਫੋਨ ਤੇ ਧਮਕੀਆਂ ਲਾਈਆਂ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ, ਜਿਹੜਾ ਵੀ ਹੈ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਮਾਂ ਨੂੰ ਇਨਸਾਫ ਮਿਲ ਜਾਵੇ, ਕਿਉਂਕਿ ਉਹਦੇ ਅੱਗੇ ਬੜੀ ਗਰੀਬੜੀ ਜਨਾਨੀ ਹੈ, ਬੜੀ ਮੁਸ਼ਕਲ ਛੋਟਾ ਜਿਹਾ ਬੱਚਾ ਪਾਲ ਕੇ ਤੇ ਅਤੇ 18 ਸਾਲ ਦਾ ਵਿਚਾਰੇ ਨੂੰ ਕੀਤਾ। 19ਵਾਂ ਸਾਲ ਲੱਗਾ ਸੀ, ਅਜੇ ਪੂਰਾ ਵੀ ਨਹੀਂ ਹੋਇਆ, 18 ਸਾਲਾਂ ਦਾ ਪੂਰਾ ਹੋਇਆ ਸੀ ਅਜੇ। ਅਜੇ 2 ਮਹੀਨਿਆਂ ਬਾਅਦ ਜਨਮ ਦਿਨ ਸੀ ਉਹਦਾ। ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਦਹਿਸ਼ਤ ਪਾਈ, ਇਹੋ ਜਿਹਾ ਧਮਕਾਇਆ ਉਹਨੂੰ, ਪਤਾ ਨਹੀਂ ਉਹਨੂੰ ਕੀ ਕੁਛ ਕਹਿ ਤਾ ਜਿਹੜਾ ਉਹ ਸੁਸਾਈਡ ਕਰ ਗਿਆ। ਉਹ ਮਰਨ ਵਾਲਾ ਬੱਚਾ ਨਹੀਂ ਸੀ, 97 98% ਨੰਬਰ ਲੈ ਕੇ ਆਂਦਾ ਸੀ। ਐਡੇ ਟੌਪ ਦੇ ਸਕੂਲ ਦੇ ਵਿੱਚ ਪਾਇਆ ਉਹਨੂੰ, ਔਰ ਸਕੂਲ ਦੇ ਵਿੱਚ ਸਭ ਤੋਂ ਨੰਬਰ 1 ਤੇ ਬੱਚਾ। ਮੈਡਮਾਂ ਨੇ ਫੀਸਾਂ ਵੀ ਉਹਦੀਆਂ ਘਟਾ ਦਿੱਤੀਆਂ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈਗਾ। ਤੇ ਮਾਂ ਉਹਦੀ ਨੇ ਪਲੱਸ 2 ਕਰਾਉਣ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਤੇ ਉਹਦੀਆਂ ਖਵਾਇਸ਼ਾਂ ਸਾਰੀਆਂ ਖਤਮ ਹੋ ਗਈਆਂ, ਵਿਚਾਰੀ ਦੀ ਦੁਨੀਆ ਲੁੱਟੀ ਗਈ ਹੈ। ਇਹ ਦੋਸ਼ੀ ਉਹਤੇ ਪੁਲਿਸ ਪਰਚਾ ਤੁਰੰਤ ਕਰੇ। ਓਨਾ ਚਿਰ ਅਸੀਂ ਬੋਡੀ ਨੂੰ ਅਗਨੀ ਭੇਂਟ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਿਹੜੇ ਨਾਂ ਅਸੀਂ ਸਾਨੂੰ ਪਤੇ ਲੱਗੇ ਆ, ਉਹ ਨਾਂ ਦੇ ਦਿਆਂਗੇ ਪੁਲਿਸ ਨੂੰ ਸਵੇਰੇ, ਉਹਨਾਂ ਦੇ ਤੁਰੰਤ ਪਰਚਾ ਦੇਵੇ। ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਤੇ ਅਸੀਂ ਆਪਣੀ ਪੋਸਟਮਾਰਟਮ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ, ਉਹ ਥਾਣੇ ਦਾ ਘਿਰਾਓ ਕੀਤਾ ਜਾਏਗਾ ਜੇ ਪੁਲਿਸ ਸਾਨੂੰ ਇਨਸਾਫ ਨਹੀਂ ਦੇਗੀ।
ਮੈਮ, ਕੀ ਨਾਮ ਤੁਹਾਡਾ?
ਨੇਹਾ ਸ਼ਰਮਾ।
ਹਾਂਜੀ ਨੇਹਾ ਜੀ, ਕੀ ਗੱਲ ਹੋਈ ਹੈ?
ਅੱਜ ਮੇਰੇ ਬੇਟੇ, ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਿਹਾ, ਤੇ ਮੈਂ ਘਰ ਆਇਆ, ਮਤਲਬ ਕਿ ਆਪਣੇ ਭਰਾ ਨੂੰ ਉਹਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ, ਜਾ ਚੱਲ ਜਾ, ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ, ਤੇ ਘਰ ਆਇਆ ਵਾ ਤੇ ਚੁੱਪਚਾਪ ਸੀ, ਥੋੜਾ ਜਿਹਾ ਸੈਡ ਹੈਗਾ ਸੀ, ਉਹਦਾ ਭਰਾ ਦੱਸਣ ਦਿਆ ਵਾ। ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ, ਕੋਈ ਕੁੜੀ ਹੈਗੀ ਆ ਇੱਕ, ਤੇ ਤਿੰਨ ਚਾਰ ਮੁੰਡੇ ਹੈਗੇ ਆ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨ ਦੇ ਆ। ਤੇ ਜਿਹੜੀ ਉਹਦੀ ਇੱਕ ਕੁੜੀ ਹੈਗੀ ਨਾ ਜਿਹਦੇ ਨਾਲ ਉਹਦੀ ਗੱਲਬਾਤ ਹੈਗੀ ਆ, ਤੇ ਉਹਨੇ ਵੀ ਉਹਦੀ ਬਹੁਤ ਲੈਣੀ ਦੇਣੀ ਕੀਤੀ ਹੋਈ ਆ। ਉਹਦੇ ਕਰਕੇ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਵਾ।
ਕੌਣ ਹੈ ਕੁੜੀ, ਕਿੱਥੋਂ ਰਹਿਣ ਵਾਲੀ ਹੈ ਤੇ ਕੀ ਨਾਮ ਉਹਦਾ?
ਉਹ ਨਹੀਂ ਪਤਾ ਜੇ ਮੈਨੂੰ ਹਜੇ, ਠੀਕ ਹੈ।
ਅੱਛਾ।
ਤੇ ਬਸ ਇੰਨਾ ਮੈਨੂੰ ਪਤਾ ਵਾ ਕਿ ਕਹਿੰਦੇ ਇੱਕ ਕੁੜੀ ਹੈਗੀ ਆ ਤੇ ਤਿੰਨ ਚਾਰ ਮੁੰਡੇ ਸਕੂਲ ਚ ਇਹਦੇ ਪੜ੍ਹਦੇ ਵਾ, ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਉਂਦੇ ਪਏ ਸੀ ਬਹੁਤ ਜ਼ਿਆਦਾ।
ਕੌਣ ਹੈ, ਨਾਮ ਉਹਨਾਂ ਦਾ ਪਤਾ ਕੁਛ?
ਨਾਮ ਨਹੀਂ ਵੀ ਮੈਨੂੰ ਪਤਾ ਜੇ, ਸਕੂਲੋਂ ਪਤਾ ਲੱਗ ਜਾਏਗਾ, ਮੈਂ ਜਾ ਕੇ ਪਤਾ ਕਰਵਾ ਲਾਂਗੀ। ਤੇ ਬਹੁਤ ਮੇਰੇ ਮੁੰਡੇ ਨੇ ਅੱਜ ਐਸ ਨੌਬਤ ਆ ਗਈ ਹੈ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਇਸ ਕਰਕੇ।
ਕਿਹੜੀ ਜਗ੍ਹਾ ਹੈ ਤੇ ਕਿੰਨੀ ਉਮਰ ਸੀ ਤੁਹਾਡੇ?
ਮੇਰੇ ਬੇਟੇ ਦੀ 18 ਸਾਲ ਉਮਰ ਸੀ, 19ਵਾਂ ਲੱਗਾ ਸੀ ਉਹਨੂੰ। ਮੇਰਾ ਬੇਟਾ ਹੱਸਦਾ ਖੇਡਦਾ ਸੀ, ਜ਼ਿੰਦਗੀ 'ਚ ਖੁਸ਼ ਰਹਿੰਦਾ ਸੀ। ਪਤਾ ਨਹੀਂ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ।
ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਕੋਈ ਫੋਨ 'ਚ?
ਨਹੀਂ, ਕੁਝ ਵੀ ਨਹੀਂ ਮਿਲਿਆ, ਸੁਸਾਈਡ ਫੋਨ ਮਿਲਿਆ।
Can TV ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਮੌਕੇ ਦੀ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ 18 ਸਾਲ ਦੇ ਨੌਜਵਾਨ ਦੇ ਵੱਲੋਂ, ਜਿਹੜਾ ਕਿ 12ਵੀਂ ਜਮਾਤ ਦਾ ਵਿਦਿਆਰਥੀ ਸੀ, ਉਸ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ। ਦੱਸ ਦਈਏ ਕਿ ਘਰ ਦੇ ਵਿੱਚ ਹੀ ਉਸਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸ ਦਈਏ ਪਰਿਵਾਰ ਦੇ ਮੈਂਬਰਾਂ ਦੇ ਕਹਿਣਾ ਹੈ ਕਿ ਉਹਦਾ ਪਿਤਾ ਦਿੱਲੀ ਗਿਆ ਹੋਇਆ ਸੀ ਤੇ ਭਰਾ ਕੋਲ ਸੀ ਤੇ ਭਰਾ ਨੂੰ ਉਹ ਬਾਹਰ ਖਾਣਾ ਲੈਣ ਲਈ ਭੇਜ ਦਿੰਦਾ ਹੈ ਤੇ ਜਦੋਂ ਭਰਾ ਵਾਪਸ ਆਉਂਦਾ ਹੈ ਤਾਂ ਦੇਖਦਾ ਹੈ ਕਿ ਉਹਦਾ ਭਰਾ ਪੱਖੇ ਨਾਲ ਲਟਕਿਆ ਹੋਇਆ ਦਿਖਾਈ ਦਿੰਦਾ। ਦੱਸ ਦਈਏ ਕਿ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਹ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦਾ ਸੀ, ਜਿਸ ਦੇ ਵਿੱਚ ਉਸ ਦੀ ਇੱਕ ਲੜਕੀ ਨਾਲ ਦੋਸਤੀ ਸੀ ਤੇ ਇੱਕ ਹੋਰ ਦੇ ਕਈ ਦੋਸਤ ਸਨ, ਜਿਨ੍ਹਾਂ ਨਾਲ ਫਾਹਾ ਲੈਣ ਤੋਂ ਪਹਿਲਾਂ ਉਸਨੇ ਚੈਟਿੰਗ ਕੀਤੀ ਤੇ ਕਈ ਕਾਲਾਂ ਵੀ ਉਸ ਨੂੰ ਆਈਆਂ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਉਸ ਨੂੰ ਪੀੜਤ ਕੀਤਾ ਜਾ ਰਿਹਾ ਸੀ, ਜਿਸ ਕਾਰਨ ਉਸਨੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਹੈ। ਦੱਸ ਦਈਏ ਕਿ ਇਹ ਘਟਨਾ ਅੰਮ੍ਰਿਤਸਰ ਦੇ ਕਟੜਾ ਖਜ਼ਾਨਾ ਗੇਟ ਤੋਂ ਸਾਹਮਣੇ ਆਈ ਹੈ, ਜਿੱਥੇ ਇਹ ਨੌਜਵਾਨ ਰਹਿੰਦਾ ਸੀ ਤੇ ਪਰਿਵਾਰ ਦੇ ਨਾਲ ਨੌਜਵਾਨ ਰਹਿੰਦਾ ਸੀ। 18 ਸਾਲ ਮਹਿਜ ਉਮਰ ਸੀ, 12ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। ਅਜਿਹਾ ਕੀ ਹੋਇਆ ਕਿ ਜਿਸ ਕਾਰਨ ਉਸਨੇ ਫਾਹਾ ਲੈ ਲਿਆ, ਫਿਲਹਾਲ ਚਿੰਤਾ ਦਾ ਵਿਸ਼ਾ ਹੈ। ਲਾਸ਼ ਨੂੰ ਜਿਹੜਾ ਹੈ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਜਿਹੜੀ ਛਾਣਬੀਣ ਹੈ ਸ਼ੁਰੂ ਕਰ ਦਿੱਤੀ ਗਈ ਹੈ। ਵੱਖ-ਵੱਖ ਐਂਗਲਾਂ ਤੋਂ ਇਸ ਮਾਮਲੇ ਨੂੰ ਖੰਗਾਲਿਆ ਜਾ ਰਿਹਾ ਹੈ। ਦੇਖਣਾ ਹੋਏਗਾ ਕਿ ਇਸ ਦਾ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ, ਪਰ ਜਿਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ, ਮਹਿਜ 18 ਸਾਲ ਉਮਰ, ਜਵਾਨੀ ਵਿੱਚ ਪੈਰ ਧਰਿਆ ਹਲੇ ਤੇ ਦੋਸਤਾਂ ਮਿੱਤਰਾਂ ਨਾਲ ਕੋਈ ਨੋਕ-ਝੋਕ ਹੋ ਗਈ, ਜਿਸ ਕਾਰਨ ਇਹ ਗੱਲ ਸਾਹਮਣੇ ਆਈ ਹੈ। ਕਥਿਤ ਤੌਰ ਤੇ ਇਲਜ਼ਾਮ ਜਿਹੜੇ ਪਰਿਵਾਰ ਦੇ ਵੱਲੋਂ ਇਹ ਲਗਾਏ ਗਏ ਨੇ, ਜਾਂਚ ਦਾ ਵਿਸ਼ਾ, ਪੁਲਿਸ ਆਪਣੀ ਜਾਂਚ ਕਰ ਰਹੀ ਹੈ। ਪਰੰਤੂ ਖਬਰ ਵੱਡੀ ਇਹ ਹੈ ਕਿ ਇੱਕ ਨੌਜਵਾਨ ਬੱਚਾ ਜੋ 12ਵੀਂ ਜਮਾਤ ਵਿੱਚ ਪੜ੍ਹਦਾ ਹੈ, ਫਿਲਹਾਲ ਉਸਨੇ ਆਪਣਾ ਕੈਰੀਅਰ ਸ਼ੁਰੂ ਕਰਨਾ ਸੀ, ਉੱਚੀਆਂ ਪਲਾਂਘਾਂ ਪੱਟਣੀਆਂ ਸੀ ਤੇ ਕੋਈ ਆਪਣੇ ਕੈਰੀਅਰ ਨੂੰ ਲੈ ਕੇ ਪੀਕ ਤੇ ਜਾਣਾ ਸੀ, ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੋਲਡੀ ਪ੍ਰਧਾਨ ਹੈ, ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ? ਕਿਹੜਾ ਇਲਾਕਾ ਜੀ?
ਭਾਜੀ, ਇਹ ਗੇਟ ਹਕੀਮਾ ਚੌੜਾ ਬਾਜ਼ਾਰ ਹੈ, ਗਲੀ ਮੋਚੀਆਂ ਵਾਲੀ ਗਲੀ ਹੈ। ਇਹ ਬੱਚਾ ਅੱਜ 4-5 ਦਿਨਾਂ ਬਾਅਦ ਸਕੂਲ ਗਿਆ ਤੇ ਸਕੂਲੋਂ ਆ ਕੇ 1:15 ਵਜੇ ਵਾਪਸ ਘਰ ਆ ਗਿਆ।
ਜੀ, ਕੀ ਗੱਲ ਹੋਈ?
ਇਹਦਾ ਛੋਟਾ ਭਰਾ ਘਰ ਸੀ, ਮੰਮੀ ਆਪਣਾ ਨਰਾਤੇ ਰੱਖੇ ਆ ਤਿੰਨਾਂ ਨੇ, ਦੋਵਾਂ ਭਰਾਵਾਂ ਨੇ ਵੀ ਤੇ ਮਾਂ ਨੇ ਵੀ। ਤੇ ਉਹ ਸਵੇਰੇ ਦਿੱਲੀ ਚਲੇ ਗਿਆ ਸੀ ਤੜਕੇ 5 ਵਜੇ। ਮਾਂ ਬਾਜ਼ਾਰ ਕੋਈ ਸਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ 15-20 ਮਿੰਟ ਚੈਟਿੰਗ ਤੇ ਲੱਗਾ ਰਿਹਾ, ਪਤਾ ਨਹੀਂ ਮੂੰਹ ਇਹਦਾ ਉਸ ਤਰ੍ਹਾਂ ਜਿਹਾ ਹੋਇਆ ਸੀ ਕੋਈ, ਜਿਵੇਂ ਬੜਾ ਘਬਰਾਇਆ ਹੋਇਆ। ਤੇ ਫਿਰ ਇਹਨੇ ਆਪਣੇ ਭਰਾ ਨੂੰ ਕਹਿੰਦਾ ਕੁਲਚਾ ਲੈਣ ਚਲੇ ਜਾ। ਉਹ ਛੋਟਾ ਜਿਹੜਾ ਹੈਗਾ ਸੀ ਉਹ ਕੁਲਚਾ ਲੈਣ ਕੀ ਮਾਲੇ ਚਲੇ ਗਿਆ। ਕੁਲਚਾ ਲੈ ਕੇ ਵਾਪਸ ਆਇਆ, 15-20 ਮਿੰਟ ਲੱਗੇ, ਅੱਧਾ ਘੰਟਾ, ਤੇ ਉਹਨੇ ਬੂਹਾ ਖੜਕਾਇਆ ਆ ਕੇ ਤੇ ਬੂਹਾ ਅੰਦਰੋਂ ਬੰਦ ਕੀਤਾ ਹੋਇਆ ਸੀ। ਉਹਨੇ ਥੋੜਾ ਝੀ ਥਾਣੀ ਦੇਖਿਆ ਕਿ ਸੌਂ ਤੇ ਨਹੀਂ ਗਿਆ ਕਿਤੇ। ਝੀ ਥਾਣੀ ਦੇਖਿਆ ਜਦੋਂ ਤੇ ਇਹਨੇ ਆਤਮ ਹੱਤਿਆ ਕੀਤੀ, ਫਾਂਸੀ ਲਟਕਿਆ ਸੀ ਚੁੰਨੀ ਦੇ ਨਾਲ।
ਕੀ ਨਾਮ ਹੈ?
ਉਹ ਨਿਖਿਲ ਸ਼ਰਮਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਅਸੀਂ ਤੋੜ ਕੇ ਦੁਬਾਰਾ ਬੂਹੇ ਦੇ ਮੁੰਡਿਆਂ ਨੂੰ ਥੱਲੇ ਲਾਇਆ, ਉਹਨੂੰ ਥੋੜੇ ਥੋੜੇ ਸਾਹ ਪ੍ਰਾਣ ਹੈਗੇ ਸੀ। ਅਸੀਂ ਦੁਬਾਰਾ ਥੱਲੇ ਲਾ ਕੇ ਮਾਹਿੰਦ ਦੇ ਹਸਪੀਟਲ ਲੈ ਗਏ, ਪਰ ਓਨਾ ਚਿਰ ਨੂੰ ਮੁੰਡਾ ਮਰ ਗਿਆ। ਔਰ ਅਸੀਂ ਪੁਲਿਸ ਨੂੰ ਇੰਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈਗਾ, ਜਿਹਨੇ ਵੀ ਇਹਨੂੰ ਟੈਲੀਫੋਨ ਤੇ ਧਮਕੀਆਂ ਲਾਈਆਂ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ, ਜਿਹੜਾ ਵੀ ਹੈ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਮਾਂ ਨੂੰ ਇਨਸਾਫ ਮਿਲ ਜਾਵੇ, ਕਿਉਂਕਿ ਉਹਦੇ ਅੱਗੇ ਬੜੀ ਗਰੀਬੜੀ ਜਨਾਨੀ ਹੈ, ਬੜੀ ਮੁਸ਼ਕਲ ਛੋਟਾ ਜਿਹਾ ਬੱਚਾ ਪਾਲ ਕੇ ਤੇ ਅਤੇ 18 ਸਾਲ ਦਾ ਵਿਚਾਰੇ ਨੂੰ ਕੀਤਾ। 19ਵਾਂ ਸਾਲ ਲੱਗਾ ਸੀ, ਅਜੇ ਪੂਰਾ ਵੀ ਨਹੀਂ ਹੋਇਆ, 18 ਸਾਲਾਂ ਦਾ ਪੂਰਾ ਹੋਇਆ ਸੀ ਅਜੇ। ਅਜੇ 2 ਮਹੀਨੇ ਬਾਅਦ ਜਨਮ ਦਿਨ ਸੀ ਉਹਦਾ। ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਦਹਿਸ਼ਤ ਪਾਈ, ਇਹੋ ਜਿਹਾ ਧਮਕਾਇਆ ਉਹਨੂੰ, ਪਤਾ ਨਹੀਂ ਉਹਨੂੰ ਕੀ ਕੁਛ ਕਹਿ ਤਾ ਜਿਹੜਾ ਉਹ ਸੁਸਾਈਡ ਕਰ ਗਿਆ। ਉਹ ਮਰਨ ਵਾਲਾ ਬੱਚਾ ਨਹੀਂ ਸੀ, 97 98% ਨੰਬਰ ਲੈ ਕੇ ਆਂਦਾ ਸੀ। ਐਡੇ ਟੌਪ ਦੇ ਸਕੂਲ ਦੇ ਵਿੱਚ ਪਾਇਆ ਉਹਨੂੰ, ਔਰ ਸਕੂਲ ਦੇ ਵਿੱਚ ਸਭ ਤੋਂ ਨੰਬਰ 1 ਤੇ ਬੱਚਾ। ਮੈਡਮਾਂ ਨੇ ਫੀਸਾਂ ਵੀ ਉਹਦੀਆਂ ਘਟਾ ਦਿੱਤੀਆਂ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈਗਾ। ਤੇ ਮਾਂ ਉਹਦੀ ਨੇ ਪਲੱਸ 2 ਕਰਾਉਣ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਤੇ ਉਹਦੀਆਂ ਖਵਾਇਸ਼ਾਂ ਸਾਰੀਆਂ ਖਤਮ ਹੋ ਗਈਆਂ, ਵਿਚਾਰੀ ਦੀ ਦੁਨੀਆ ਲੁੱਟੀ ਗਈ ਹੈ। ਇਹ ਦੋਸ਼ੀ ਉਹਤੇ ਪੁਲਿਸ ਪਰਚਾ ਤੁਰੰਤ ਕਰੇ। ਓਨਾ ਚਿਰ ਅਸੀਂ ਬੋਡੀ ਨੂੰ ਅਗਨੀ ਭੇਂਟ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਿਹੜੇ ਨਾਂ ਅਸੀਂ ਸਾਨੂੰ ਪਤੇ ਲੱਗੇ ਆ, ਉਹ ਨਾਂ ਦੇ ਦਿਆਂਗੇ ਪੁਲਿਸ ਨੂੰ ਸਵੇਰੇ, ਉਹਨਾਂ ਦੇ ਤੁਰੰਤ ਪਰਚਾ ਦੇਵੇ। ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਤੇ ਅਸੀਂ ਆਪਣੀ ਪੋਸਟਮਾਰਟਮ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ, ਉਹ ਥਾਣੇ ਦਾ ਘਿਰਾਓ ਕੀਤਾ ਜਾਏਗਾ ਜੇ ਪੁਲਿਸ ਸਾਨੂੰ ਇਨਸਾਫ ਨਹੀਂ ਦੇਗੀ।
ਮੈਮ, ਕੀ ਨਾਮ ਤੁਹਾਡਾ?
ਨੇਹਾ ਸ਼ਰਮਾ।
ਹਾਂਜੀ ਨੇਹਾ ਜੀ, ਕੀ ਗੱਲ ਹੋਈ ਹੈ?
ਅੱਜ ਮੇਰੇ ਬੇਟੇ, ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਿਹਾ, ਤੇ ਮੈਂ ਘਰ ਆਇਆ, ਮਤਲਬ ਕਿ ਆਪਣੇ ਭਰਾ ਨੂੰ ਉਹਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ, ਜਾ ਚੱਲ ਜਾ। ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ, ਤੇ ਘਰ ਆਇਆ ਵਾ ਤੇ ਚੁੱਪਚਾਪ ਸੀ, ਥੋੜਾ ਜਿਹਾ ਸੈਡ ਹੈਗਾ ਸੀ। ਉਹਦਾ ਭਰਾ ਦੱਸਣ ਡਿਆ ਵਾ, ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ, ਕੋਈ ਕੁੜੀ ਹੈਗੀ ਆ ਇੱਕ, ਤੇ ਤਿੰਨ ਚਾਰ ਮੁੰਡੇ ਹੈਗੇ ਆ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨ ਦੇ ਆ। ਤੇ ਜਿਹੜੀ ਉਹਦੀ ਇੱਕ ਕੁੜੀ ਹੈਗੀ ਨਾ ਜਿਹਦੇ ਨਾਲ ਉਹਦੀ ਗੱਲਬਾਤ ਹੈਗੀ ਆ, ਤੇ ਉਹਨੇ ਵੀ ਉਹਦੀ ਬਹੁਤ ਲੈਣੀ ਦੇਣੀ ਕੀਤੀ ਹੋਈ ਆ। ਉਹਦੇ ਕਰਕੇ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਵਾ।
ਕੌਣ ਹੈ ਕੁੜੀ, ਕਿੱਥੋਂ ਰਹਿਣ ਵਾਲੀ ਹੈ ਤੇ ਕੀ ਨਾਮ ਉਹਦਾ?
ਉਹ ਨਹੀਂ ਪਤਾ ਜੇ ਮੈਨੂੰ ਹਜੇ, ਠੀਕ ਹੈ।
ਅੱਛਾ।
ਤੇ ਬਸ ਇੰਨਾ ਮੈਨੂੰ ਪਤਾ ਵਾ ਕਿ ਕਹਿੰਦੇ ਇੱਕ ਕੁੜੀ ਹੈਗੀ ਆ ਤੇ ਤਿੰਨ ਚਾਰ ਮੁੰਡੇ ਸਕੂਲ ਚ ਇਹਦੇ ਪੜ੍ਹਦੇ ਵਾ, ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਉਂਦੇ ਪਏ ਸੀ ਬਹੁਤ ਜ਼ਿਆਦਾ।
ਕੌਣ ਹੈ, ਨਾਮ ਉਹਨਾਂ ਦਾ ਪਤਾ ਕੁਛ?
ਨਾਮ ਨਹੀਂ ਵੀ ਮੈਨੂੰ ਪਤਾ ਜੇ, ਸਕੂਲੋਂ ਪਤਾ ਲੱਗ ਜਾਏਗਾ, ਮੈਂ ਜਾ ਕੇ ਪਤਾ ਕਰਵਾ ਲਾਂਗੀ। ਤੇ ਬਹੁਤ ਮੇਰੇ ਮੁੰਡੇ ਨੇ ਅੱਜ ਐਸ ਨੌਬਤ ਆ ਗਈ ਹੈ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਇਸ ਕਰਕੇ।
ਕਿਹੜੀ ਜਗ੍ਹਾ ਹੈ ਤੇ ਕਿੰਨੀ ਉਮਰ ਸੀ ਤੁਹਾਡੀ?
ਮੇਰੇ ਬੇਟੇ ਦੀ 18 ਸਾਲ ਉਮਰ ਸੀ, 19ਵਾਂ ਲੱਗਾ ਸੀ ਉਹਨੂੰ। ਮੇਰਾ ਬੇਟਾ ਹੱਸਦਾ ਖੇਡਦਾ ਸੀ, ਜ਼ਿੰਦਗੀ 'ਚ ਖੁਸ਼ ਰਹਿੰਦਾ ਸੀ। ਪਤਾ ਨਹੀਂ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ।
ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਕੋਈ ਫੋਨ 'ਚ?
ਨਹੀਂ, ਕੁਝ ਵੀ ਨਹੀਂ ਮਿਲਿਆ, ਸੁਸਾਈਡ ਫੋਨ ਮਿਲਿਆ।
Can TV ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਮੌਕੇ ਦੀ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ 18 ਸਾਲ ਦੇ ਨੌਜਵਾਨ ਦੇ ਵੱਲੋਂ, ਜਿਹੜਾ ਕਿ 12ਵੀਂ ਜਮਾਤ ਦਾ ਵਿਦਿਆਰਥੀ ਸੀ, ਉਸ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ। ਦੱਸ ਦਈਏ ਕਿ ਘਰ ਦੇ ਵਿੱਚ ਹੀ ਉਸਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸ ਦਈਏ, ਪਰਿਵਾਰ ਦੇ ਮੈਂਬਰਾਂ ਦੇ ਕਹਿਣਾ ਹੈ ਕਿ ਉਹਦਾ ਪਿਤਾ ਦਿੱਲੀ ਗਿਆ ਹੋਇਆ ਸੀ ਤੇ ਭਰਾ ਕੋਲ ਸੀ ਤੇ ਭਰਾ ਨੂੰ ਉਹ ਬਾਹਰ ਖਾਣਾ ਲੈਣ ਲਈ ਭੇਜ ਦਿੰਦਾ ਹੈ ਤੇ ਜਦੋਂ ਭਰਾ ਵਾਪਸ ਆਉਂਦਾ ਹੈ ਤਾਂ ਦੇਖਦਾ ਹੈ ਕਿ ਉਹਦਾ ਭਰਾ ਪੱਖੇ ਨਾਲ ਲਟਕਿਆ ਹੋਇਆ ਦਿਖਾਈ ਦਿੰਦਾ। ਦੱਸ ਦਈਏ ਕਿ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਹ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦਾ ਸੀ, ਜਿਸ ਦੇ ਵਿੱਚ ਉਸ ਦੀ ਇੱਕ ਲੜਕੀ ਨਾਲ ਦੋਸਤੀ ਸੀ ਤੇ ਇੱਕ ਹੋਰ ਦੇ ਕਈ ਦੋਸਤ ਸਨ, ਜਿਨ੍ਹਾਂ ਨਾਲ ਫਾਹਾ ਲੈਣ ਤੋਂ ਪਹਿਲਾਂ ਉਸਨੇ ਚੈਟਿੰਗ ਕੀਤੀ ਤੇ ਕਈ ਕਾਲਾਂ ਵੀ ਉਸ ਨੂੰ ਆਈਆਂ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਉਸ ਨੂੰ ਪੀੜਤ ਕੀਤਾ ਜਾ ਰਿਹਾ ਸੀ, ਜਿਸ ਕਾਰਨ ਉਸਨੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਹੈ। ਦੱਸ ਦਈਏ ਕਿ ਇਹ ਘਟਨਾ ਅੰਮ੍ਰਿਤਸਰ ਦੇ ਕਟੜਾ ਖਜ਼ਾਨਾ ਗੇਟ ਤੋਂ ਸਾਹਮਣੇ ਆਈ ਹੈ, ਜਿੱਥੇ ਇਹ ਨੌਜਵਾਨ ਰਹਿੰਦਾ ਸੀ ਤੇ ਪਰਿਵਾਰ ਦੇ ਨਾਲ ਨੌਜਵਾਨ ਰਹਿੰਦਾ ਸੀ। 18 ਸਾਲ ਮਹਿਜ ਉਮਰ ਸੀ, 12ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। ਅਜਿਹਾ ਕੀ ਹੋਇਆ ਕਿ ਜਿਸ ਕਾਰਨ ਉਸਨੇ ਫਾਹਾ ਲੈ ਲਿਆ, ਫਿਲਹਾਲ ਚਿੰਤਾ ਦਾ ਵਿਸ਼ਾ ਹੈ। ਲਾਸ਼ ਨੂੰ ਜਿਹੜਾ ਹੈ ਕਬਜ਼ੇ ਵਿੱਚ ਲੈ ਲਿਆ ਗਿਆ ਤੇ ਕਬਜ਼ੇ ਵਿੱਚ ਲੈ ਕੇ ਜਿਹੜੀ ਛਾਣਬੀਣ ਹੈ ਸ਼ੁਰੂ ਕਰ ਦਿੱਤੀ ਗਈ ਹੈ। ਵੱਖ-ਵੱਖ ਐਂਗਲਾਂ ਤੋਂ ਇਸ ਮਾਮਲੇ ਨੂੰ ਖੰਗਾਲਿਆ ਜਾ ਰਿਹਾ ਹੈ। ਦੇਖਣਾ ਹੋਏਗਾ ਕਿ ਇਸ ਦਾ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ, ਪਰ ਜਿਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ, ਮਹਿਜ 18 ਸਾਲ ਉਮਰ, ਜਵਾਨੀ ਵਿੱਚ ਪੈਰ ਧਰਿਆ ਹਲੇ ਤੇ ਦੋਸਤਾਂ ਮਿੱਤਰਾਂ ਨਾਲ ਕੋਈ ਨੋਕ-ਝੋਕ ਹੋ ਗਈ, ਜਿਸ ਕਾਰਨ ਇਹ ਗੱਲ ਸਾਹਮਣੇ ਆਈ ਹੈ। ਕਥਿਤ ਤੌਰ ਤੇ ਇਲਜ਼ਾਮ ਜਿਹੜੇ ਪਰਿਵਾਰ ਦੇ ਵੱਲੋਂ ਇਹ ਲਗਾਏ ਗਏ ਨੇ, ਜਾਂਚ ਦਾ ਵਿਸ਼ਾ, ਪੁਲਿਸ ਆਪਣੀ ਜਾਂਚ ਕਰ ਰਹੀ ਹੈ। ਪਰੰਤੂ ਖਬਰ ਵੱਡੀ ਇਹ ਹੈ ਕਿ ਇੱਕ ਨੌਜਵਾਨ ਬੱਚਾ ਜੋ 12ਵੀਂ ਜਮਾਤ ਵਿੱਚ ਪੜ੍ਹਦਾ ਹੈ, ਫਿਲਹਾਲ ਉਸਨੇ ਆਪਣਾ ਕੈਰੀਅਰ ਸ਼ੁਰੂ ਕਰਨਾ ਸੀ, ਉੱਚੀਆਂ ਪਲਾਂਘਾਂ ਪੱਟਣੀਆਂ ਸੀ ਤੇ ਕੋਈ ਆਪਣੇ ਕੈਰੀਅਰ ਨੂੰ ਲੈ ਕੇ ਪੀਕ ਤੇ ਜਾਣਾ ਸੀ, ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੋਲਡੀ ਪ੍ਰਧਾਨ ਹੈ, ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ? ਕਿਹੜਾ ਇਲਾਕਾ ਜੀ?
ਭਾਜੀ, ਇਹ ਗੇਟ ਹਕੀਮਾ ਚੌੜਾ ਬਾਜ਼ਾਰ ਹੈ, ਗਲੀ ਮੋਚੀਆਂ ਵਾਲੀ ਗਲੀ ਹੈ। ਇਹ ਬੱਚਾ ਅੱਜ 4-5 ਦਿਨਾਂ ਬਾਅਦ ਸਕੂਲ ਗਿਆ ਤੇ ਸਕੂਲੋਂ ਆ ਕੇ 1:15 ਵਜੇ ਵਾਪਸ ਘਰ ਆ ਗਿਆ।
ਕੀ ਗੱਲ ਹੋਈ?
ਇਹਦਾ ਛੋਟਾ ਭਰਾ ਘਰ ਸੀ, ਮੰਮੀ ਆਪਣਾ ਨਰਾਤੇ ਰੱਖੇ ਆ ਤਿੰਨਾਂ ਨੇ, ਦੋਵਾਂ ਭਰਾਵਾਂ ਨੇ ਵੀ ਤੇ ਮਾਂ ਨੇ ਵੀ। ਤੇ ਉਹ ਸਵੇਰੇ ਦਿੱਲੀ ਚਲੇ ਗਿਆ ਸੀ ਤੜਕੇ 5 ਵਜੇ। ਮਾਂ ਬਾਜ਼ਾਰ ਕੋਈ ਸਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ 15-20 ਮਿੰਟ ਚੈਟਿੰਗ ਤੇ ਲੱਗਾ ਰਿਹਾ, ਪਤਾ ਨਹੀਂ ਮੂੰਹ ਇਹਦਾ ਉਸ ਤਰ੍ਹਾਂ ਜਿਹਾ ਹੋਇਆ ਸੀ ਕੋਈ, ਜਿਵੇਂ ਬੜਾ ਘਬਰਾਇਆ ਹੋਇਆ। ਤੇ ਫਿਰ ਇਹਨੇ ਆਪਣੇ ਭਰਾ ਨੂੰ ਕਹਿੰਦਾ ਕੁਲਚਾ ਲੈਣ ਚਲੇ ਜਾ। ਉਹ ਛੋਟਾ ਜਿਹੜਾ ਹੈਗਾ ਸੀ ਉਹ ਕੁਲਚਾ ਲੈਣ ਕੀ ਮਾਲੇ ਚਲੇ ਗਿਆ। ਕੁਲਚਾ ਲੈ ਕੇ ਵਾਪਸ ਆਇਆ, 15-20 ਮਿੰਟ ਲੱਗੇ, ਅੱਧਾ ਘੰਟਾ। ਤੇ ਉਹਨੇ ਬੂਹਾ ਖੜਕਾਇਆ ਆ ਕੇ ਤੇ ਬੂਹਾ ਅੰਦਰੋਂ ਬੰਦ ਕੀਤਾ ਹੋਇਆ ਸੀ। ਉਹਨੇ ਥੋੜਾ ਝੀ ਥਾਣੀ ਦੇਖਿਆ ਕਿ ਸੌਂ ਤੇ ਨਹੀਂ ਗਿਆ ਕਿਤੇ। ਝੀ ਥਾਣੀ ਦੇਖਿਆ ਜਦੋਂ ਤੇ ਇਹਨੇ ਆਤਮ ਹੱਤਿਆ ਕੀਤੀ, ਫਾਂਸੀ ਲਟਕਿਆ ਸੀ ਚੁੰਨੀ ਦੇ ਨਾਲ।
ਕੀ ਨਾਮ ਹੈ?
ਉਹ ਨਿਖਿਲ ਸ਼ਰਮਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਅਸੀਂ ਤੋੜ ਕੇ ਦੁਬਾਰਾ ਬੂਹੇ ਦੇ ਮੁੰਡਿਆਂ ਨੂੰ ਥੱਲੇ ਲਾਇਆ, ਉਹਨੂੰ ਥੋੜੇ ਥੋੜੇ ਸਾਹ ਪ੍ਰਾਣ ਹੈਗੇ ਸੀ। ਅਸੀਂ ਦੁਬਾਰਾ ਥੱਲੇ ਲਾ ਕੇ ਮਾਹਿੰਦ ਦੇ ਹਸਪੀਟਲ ਲੈ ਗਏ, ਪਰ ਓਨਾ ਚਿਰ ਨੂੰ ਮੁੰਡਾ ਮਰ ਗਿਆ। ਔਰ ਅਸੀਂ ਪੁਲਿਸ ਨੂੰ ਇੰਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈਗਾ, ਜਿਹਨੇ ਵੀ ਇਹਨੂੰ ਟੈਲੀਫੋਨ ਤੇ ਧਮਕੀਆਂ ਲਾਈਆਂ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ, ਜਿਹੜਾ ਵੀ ਹੈ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਮਾਂ ਨੂੰ ਇਨਸਾਫ ਮਿਲ ਜਾਵੇ, ਕਿਉਂਕਿ ਉਹਦੇ ਅੱਗੇ ਬੜੀ ਗਰੀਬੜੀ ਜਨਾਨੀ ਹੈ, ਬੜੀ ਮੁਸ਼ਕਲ ਛੋਟਾ ਜਿਹਾ ਬੱਚਾ ਪਾਲ ਕੇ ਤੇ ਅਤੇ 18 ਸਾਲ ਦਾ ਵਿਚਾਰੇ ਨੂੰ ਕੀਤਾ। 19ਵਾਂ ਸਾਲ ਲੱਗਾ ਸੀ, ਅਜੇ ਪੂਰਾ ਵੀ ਨਹੀਂ ਹੋਇਆ, 18 ਸਾਲਾਂ ਦਾ ਪੂਰਾ ਹੋਇਆ ਸੀ ਅਜੇ। ਅਜੇ 2 ਮਹੀਨਿਆਂ ਬਾਅਦ ਜਨਮ ਦਿਨ ਸੀ ਉਹਦਾ। ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਦਹਿਸ਼ਤ ਪਾਈ, ਇਹੋ ਜਿਹਾ ਧਮਕਾਇਆ ਉਹਨੂੰ, ਪਤਾ ਨਹੀਂ ਉਹਨੂੰ ਕੀ ਕੁਛ ਕਹਿ ਤਾ ਜਿਹੜਾ ਉਹ ਸੁਸਾਈਡ ਕਰ ਗਿਆ। ਉਹ ਮਰਨ ਵਾਲਾ ਬੱਚਾ ਨਹੀਂ ਸੀ, 97 98% ਨੰਬਰ ਲੈ ਕੇ ਆਂਦਾ ਸੀ। ਐਡੇ ਟੌਪ ਦੇ ਸਕੂਲ ਦੇ ਵਿੱਚ ਪਾਇਆ ਉਹਨੂੰ, ਔਰ ਸਕੂਲ ਦੇ ਵਿੱਚ ਸਭ ਤੋਂ ਨੰਬਰ 1 ਤੇ ਬੱਚਾ। ਮੈਡਮਾਂ ਨੇ ਫੀਸਾਂ ਵੀ ਉਹਦੀਆਂ ਘਟਾ ਦਿੱਤੀਆਂ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈਗਾ। ਤੇ ਮਾਂ ਉਹਦੀ ਨੇ ਪਲੱਸ 2 ਕਰਾਉਣ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਤੇ ਉਹਦੀਆਂ ਖਵਾਇਸ਼ਾਂ ਸਾਰੀਆਂ ਖਤਮ ਹੋ ਗਈਆਂ, ਵਿਚਾਰੀ ਦੀ ਦੁਨੀਆ ਲੁੱਟੀ ਗਈ ਹੈ। ਇਹ ਦੋਸ਼ੀ ਉਹਤੇ ਪੁਲਿਸ ਪਰਚਾ ਤੁਰੰਤ ਕਰੇ। ਓਨਾ ਚਿਰ ਅਸੀਂ ਬੋਡੀ ਨੂੰ ਅਗਨੀ ਭੇਟ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਿਹੜੇ ਨਾਂ ਅਸੀਂ ਸਾਨੂੰ ਪਤੇ ਲੱਗੇ ਆ, ਉਹ ਨਾਂ ਦੇ ਦਿਆਂਗੇ ਪੁਲਿਸ ਨੂੰ ਸਵੇਰੇ, ਉਹਨਾਂ ਦੇ ਤੁਰੰਤ ਪਰਚਾ ਦੇਵੇ। ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਤੇ ਅਸੀਂ ਆਪਣੀ ਪੋਸਟਮਾਰਟਮ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ, ਉਹ ਥਾਣੇ ਦਾ ਘਿਰਾਓ ਕੀਤਾ ਜਾਏਗਾ ਜੇ ਪੁਲਿਸ ਸਾਨੂੰ ਇਨਸਾਫ ਨਹੀਂ ਦੇਗੀ।
ਮੈਮ, ਕੀ ਨਾਮ ਤੁਹਾਡਾ?
ਨੇਹਾ ਸ਼ਰਮਾ।
ਹਾਂਜੀ ਨੇਹਾ ਜੀ, ਕੀ ਗੱਲ ਹੋਈ ਹੈ?
ਅੱਜ ਮੇਰੇ ਬੇਟੇ, ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਿਹਾ, ਤੇ ਮੈਂ ਘਰ ਆਇਆ, ਮਤਲਬ ਕਿ ਆਪਣੇ ਭਰਾ ਨੂੰ ਉਹਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ, ਜਾ ਚੱਲ ਜਾ, ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ, ਤੇ ਘਰ ਆਇਆ ਵਾ ਤੇ ਚੁੱਪਚਾਪ ਸੀ, ਥੋੜਾ ਜਿਹਾ ਸੈਡ ਹੈਗਾ ਸੀ। ਉਹਦਾ ਭਰਾ ਦੱਸਣ ਡਿਆ ਵਾ, ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ, ਕੋਈ ਕੁੜੀ ਹੈਗੀ ਆ ਇੱਕ, ਤੇ ਤਿੰਨ ਚਾਰ ਮੁੰਡੇ ਹੈਗੇ ਆ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨ ਦੇ ਆ। ਤੇ ਜਿਹੜੀ ਉਹਦੀ ਇੱਕ ਕੁੜੀ ਹੈਗੀ ਨਾ ਜਿਹਦੇ ਨਾਲ ਉਹਦੀ ਗੱਲਬਾਤ ਹੈਗੀ ਆ, ਤੇ ਉਹਨੇ ਵੀ ਉਹਦੀ ਬਹੁਤ ਲੈਣੀ ਧੈਣੀ ਕੀਤੀ ਹੋਈ ਆ। ਉਹਦੇ ਕਰਕੇ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਵਾ।
ਕੌਣ ਹੈ ਕੁੜੀ, ਕਿੱਥੋਂ ਰਹਿਣ ਵਾਲੀ ਹੈ ਤੇ ਕੀ ਨਾਮ ਉਹਦਾ?
ਉਹ ਨਹੀਂ ਪਤਾ ਜੇ ਮੈਨੂੰ ਹਜੇ, ਠੀਕ ਹੈ।
ਅੱਛਾ।
ਤੇ ਬਸ ਇੰਨਾ ਮੈਨੂੰ ਪਤਾ ਵਾ ਕਿ ਕਹਿੰਦੇ ਇੱਕ ਕੁੜੀ ਹੈਗੀ ਆ ਤੇ ਤਿੰਨ ਚਾਰ ਮੁੰਡੇ ਸਕੂਲ ਚ ਇਹਦੇ ਪੜ੍ਹਦੇ ਵਾ, ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਉਂਦੇ ਪਏ ਸੀ ਬਹੁਤ ਜ਼ਿਆਦਾ।
ਕੌਣ ਹੈ, ਨਾਮ ਉਹਨਾਂ ਦਾ ਪਤਾ ਕੁਛ?
ਨਾਮ ਨਹੀਂ ਵੀ ਮੈਨੂੰ ਪਤਾ ਜੇ, ਸਕੂਲੋਂ ਪਤਾ ਲੱਗ ਜਾਏਗਾ, ਮੈਂ ਜਾ ਕੇ ਪਤਾ ਕਰਵਾ ਲਾਂਗੀ। ਤੇ ਬਹੁਤ ਮੇਰੇ ਮੁੰਡੇ ਨੇ ਅੱਜ ਐਸ ਨੌਬਤ ਆ ਗਈ ਹੈ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਇਸ ਕਰਕੇ।
ਕਿਹੜੀ ਜਗ੍ਹਾ ਹੈ ਤੇ ਕਿੰਨੀ ਉਮਰ ਸੀ ਤੁਹਾਡੇ?
ਮੇਰੇ ਬੇਟੇ ਦੀ 18 ਸਾਲ ਉਮਰ ਸੀ, 19ਵਾਂ ਲੱਗਾ ਸੀ ਉਹਨੂੰ। ਮੇਰਾ ਬੇਟਾ ਹੱਸਦਾ ਖੇਡਦਾ ਸੀ, ਜ਼ਿੰਦਗੀ 'ਚ ਖੁਸ਼ ਰਹਿੰਦਾ ਸੀ। ਪਤਾ ਨਹੀਂ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ।
ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਕੋਈ ਫੋਨ 'ਚ?
ਨਹੀਂ, ਕੁਝ ਵੀ ਨਹੀਂ ਮਿਲਿਆ, ਸੁਸਾਈਡ ਫੋਨ ਮਿਲਿਆ।
Can TV ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਮੌਕੇ ਦੀ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ 18 ਸਾਲ ਦੇ ਨੌਜਵਾਨ ਦੇ ਵੱਲੋਂ, ਜਿਹੜਾ ਕਿ 12ਵੀਂ ਜਮਾਤ ਦਾ ਵਿਦਿਆਰਥੀ ਸੀ, ਉਸ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ। ਦੱਸ ਦਈਏ ਕਿ ਘਰ ਦੇ ਵਿੱਚ ਹੀ ਉਸਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸ ਦਈਏ, ਪਰਿਵਾਰ ਦੇ ਮੈਂਬਰਾਂ ਦੇ ਕਹਿਣਾ ਹੈ ਕਿ ਉਹਦਾ ਪਿਤਾ ਦਿੱਲੀ ਗਿਆ ਹੋਇਆ ਸੀ ਤੇ ਭਰਾ ਕੋਲ ਸੀ ਤੇ ਭਰਾ ਨੂੰ ਉਹ ਬਾਹਰ ਖਾਣਾ ਲੈਣ ਲਈ ਭੇਜ ਦਿੰਦਾ ਹੈ ਤੇ ਜਦੋਂ ਭਰਾ ਵਾਪਸ ਆਉਂਦਾ ਹੈ ਤਾਂ ਦੇਖਦਾ ਹੈ ਕਿ ਉਹਦਾ ਭਰਾ ਪੱਖੇ ਨਾਲ ਲਟਕਿਆ ਹੋਇਆ ਦਿਖਾਈ ਦਿੰਦਾ। ਦੱਸ ਦਈਏ ਕਿ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਹ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦਾ ਸੀ, ਜਿਸ ਦੇ ਵਿੱਚ ਉਸ ਦੀ ਇੱਕ ਲੜਕੀ ਨਾਲ ਦੋਸਤੀ ਸੀ ਤੇ ਇੱਕ ਹੋਰ ਦੇ ਕਈ ਦੋਸਤ ਸਨ, ਜਿਨ੍ਹਾਂ ਨਾਲ ਫਾਹਾ ਲੈਣ ਤੋਂ ਪਹਿਲਾਂ ਉਸਨੇ ਚੈਟਿੰਗ ਕੀਤੀ ਤੇ ਕਈ ਕਾਲਾਂ ਵੀ ਉਸ ਨੂੰ ਆਈਆਂ ਨੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਉਸ ਨੂੰ ਪੀੜਤ ਕੀਤਾ ਜਾ ਰਿਹਾ ਸੀ, ਜਿਸ ਕਾਰਨ ਉਸਨੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਹੈ। ਦੱਸ ਦਈਏ ਕਿ ਇਹ ਘਟਨਾ ਅੰਮ੍ਰਿਤਸਰ ਦੇ ਕਟੜਾ ਖਜ਼ਾਨਾ ਗੇਟ ਤੋਂ ਸਾਹਮਣੇ ਆਈ ਹੈ, ਜਿੱਥੇ ਇਹ ਨੌਜਵਾਨ ਰਹਿੰਦਾ ਸੀ ਤੇ ਪਰਿਵਾਰ ਦੇ ਨਾਲ ਨੌਜਵਾਨ ਰਹਿੰਦਾ ਸੀ। 18 ਸਾਲ ਮਹਿਜ ਉਮਰ ਸੀ, 12ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। ਅਜਿਹਾ ਕੀ ਹੋਇਆ ਕਿ ਜਿਸ ਕਾਰਨ ਉਸਨੇ ਫਾਹਾ ਲੈ ਲਿਆ, ਫਿਲਹਾਲ ਚਿੰਤਾ ਦਾ ਵਿਸ਼ਾ ਹੈ। ਲਾਸ਼ ਨੂੰ ਜਿਹੜਾ ਹੈ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਜਿਹੜੀ ਛਾਣਬੀਣ ਹੈ ਸ਼ੁਰੂ ਕਰ ਦਿੱਤੀ ਗਈ ਹੈ। ਵੱਖ-ਵੱਖ ਐਂਗਲਾਂ ਤੋਂ ਇਸ ਮਾਮਲੇ ਨੂੰ ਖੰਗਾਲਿਆ ਜਾ ਰਿਹਾ ਹੈ। ਦੇਖਣਾ ਹੋਏਗਾ ਕਿ ਇਸ ਦਾ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ, ਪਰ ਜਿਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ, ਮਹਿਜ 18 ਸਾਲ ਉਮਰ, ਜਵਾਨੀ ਵਿੱਚ ਪੈਰ ਧਰਿਆ ਹਲੇ ਤੇ ਦੋਸਤਾਂ ਮਿੱਤਰਾਂ ਨਾਲ ਕੋਈ ਨੋਕ-ਝੋਕ ਹੋ ਗਈ, ਜਿਸ ਕਾਰਨ ਇਹ ਗੱਲ ਸਾਹਮਣੇ ਆਈ ਹੈ। ਕਥਿਤ ਤੌਰ ਤੇ ਇਲਜ਼ਾਮ ਜਿਹੜੇ ਪਰਿਵਾਰ ਦੇ ਵੱਲੋਂ ਇਹ ਲਗਾਏ ਗਏ ਨੇ, ਜਾਂਚ ਦਾ ਵਿਸ਼ਾ, ਪੁਲਿਸ ਆਪਣੀ ਜਾਂਚ ਕਰ ਰਹੀ ਹੈ। ਪਰੰਤੂ ਖਬਰ ਵੱਡੀ ਇਹ ਹੈ ਕਿ ਇੱਕ ਨੌਜਵਾਨ ਬੱਚਾ ਜੋ 12ਵੀਂ ਜਮਾਤ ਵਿੱਚ ਪੜ੍ਹਦਾ ਹੈ, ਫਿਲਹਾਲ ਉਸਨੇ ਆਪਣਾ ਕੈਰੀਅਰ ਸ਼ੁਰੂ ਕਰਨਾ ਸੀ, ਉੱਚੀਆਂ ਪਲਾਂਘਾਂ ਪੱਟਣੀਆਂ ਸੀ ਤੇ ਕੋਈ ਆਪਣੇ ਕੈਰੀਅਰ ਨੂੰ ਲੈ ਕੇ ਪੀਕ ਤੇ ਜਾਣਾ ਸੀ, ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੋਲਡੀ ਪ੍ਰਧਾਨ ਹੈ, ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ? ਕਿਹੜਾ ਇਲਾਕਾ ਜੀ?
ਭਾਜੀ, ਇਹ ਗੇਟ ਹਕੀਮਾ ਚੌੜਾ ਬਾਜ਼ਾਰ ਹੈ, ਗਲੀ ਮੋਚੀਆ ਵਾਲੀ ਗਲੀ ਹੈ। ਇਹ ਬੱਚਾ ਅੱਜ 4-5 ਦਿਨਾਂ ਬਾਅਦ ਸਕੂਲ ਗਿਆ ਤੇ ਸਕੂਲੋਂ ਆ ਕੇ 1:15 ਵਜੇ ਵਾਪਸ ਘਰ ਆ ਗਿਆ।
ਜੀ, ਕੀ ਗੱਲ ਹੋਈ?
ਇਹਦਾ ਛੋਟਾ ਭਰਾ ਘਰ ਸੀ, ਮੰਮੀ ਆਪਣਾ ਨਰਾਤੇ ਰੱਖੇ ਆ ਤਿੰਨਾਂ ਨੇ, ਦੋਵਾਂ ਭਰਾਵਾਂ ਨੇ ਵੀ ਤੇ ਮਾਂ ਨੇ ਵੀ। ਤੇ ਉਹ ਸਵੇਰੇ ਦਿੱਲੀ ਚਲੇ ਗਿਆ ਸੀ ਤੜਕੇ 5 ਵਜੇ। ਮਾਂ ਬਾਜ਼ਾਰ ਕੋਈ ਸਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ 15-20 ਮਿੰਟ ਚੈਟਿੰਗ ਤੇ ਲੱਗਾ ਰਿਹਾ, ਪਤਾ ਨਹੀਂ ਮੂੰਹ ਇਹਦਾ ਉਸਰਾ ਜਿਹਾ ਹੋਇਆ ਸੀ ਕੋਈ, ਜਿਵੇਂ ਬੜਾ ਘਬਰਾਇਆ ਹੋਇਆ। ਤੇ ਫਿਰ ਇਹਨੇ ਆਪਣੇ ਭਰਾ ਨੂੰ ਕਹਿੰਦਾ ਕੁਲਚਾ ਲੈਣ ਚਲੇ ਜਾ। ਉਹ ਛੋਟਾ ਜਿਹੜਾ ਹੈਗਾ ਸੀ ਉਹ ਕੁਲਚਾ ਲੈਣ ਕੀ ਮਾਲੇ ਚਲੇ ਗਿਆ। ਕੁਲਚਾ ਲੈ ਕੇ ਵਾਪਸ ਆਇਆ, 15-20 ਮਿੰਟ ਲੱਗੇ, ਅੱਧਾ ਘੰਟਾ, ਤੇ ਉਹਨੇ ਬੂਹਾ ਖੜਕਾਇਆ ਆ ਕੇ ਤੇ ਬੂਹਾ ਅੰਦਰੋਂ ਬੰਦ ਕੀਤਾ ਸੀ। ਉਹਨੇ ਥੋੜਾ ਝੀ ਥਾਣੀ ਦੇਖਿਆ ਕਿ ਸੌਂ ਤੇ ਨਹੀਂ ਗਿਆ ਕਿਤੇ। ਝੀ ਥਾਣੀ ਦੇਖਿਆ ਜਦੋਂ ਤੇ ਇਹਨੇ ਆਤਮ ਹੱਤਿਆ ਕੀਤੀ, ਫਾਂਸੀ ਲਟਕਿਆ ਸੀ ਚੁੰਨੀ ਦੇ ਨਾਲ।
ਕੀ ਨਾਮ ਹੈ?
ਉਹ ਨਿਖਿਲ ਸ਼ਰਮਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਅਸੀਂ ਤੋੜ ਕੇ ਦੁਬਾਰਾ ਬੂਹੇ ਦੇ ਮੁੰਡਿਆਂ ਨੂੰ ਥੱਲੇ ਲਾਇਆ, ਉਹਨੂੰ ਥੋੜੇ ਥੋੜੇ ਸਾਹ ਪ੍ਰਾਣ ਹੈਗੇ ਸੀ। ਅਸੀਂ ਦੁਬਾਰਾ ਥੱਲੇ ਲਾ ਕੇ ਮਾਹਿੰਦ ਦੇ ਹਸਪੀਟਲ ਲੈ ਗਏ, ਪਰ ਉਹਨਾਂ ਚਿਰ ਨੂੰ ਮੁੰਡਾ ਮਰ ਗਿਆ। ਔਰ ਅਸੀਂ ਪੁਲਿਸ ਨੂੰ ਇੰਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈਗਾ, ਜਿਹਨੇ ਵੀ ਇਹਨੂੰ ਟੈਲੀਫੋਨ ਤੇ ਧਮਕੀਆਂ ਲਾਈਆਂ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ, ਜਿਹੜਾ ਵੀ ਹੈ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਮਾਂ ਨੂੰ ਇਨਸਾਫ ਮਿਲ ਜਾਵੇ, ਕਿਉਂਕਿ ਉਹਦੇ ਅੱਗੇ ਬੜੀ ਗਰੀਬੜੀ ਜਨਾਨੀ ਹੈ, ਬੜੀ ਮੁਸ਼ਕਲ ਛੋਟਾ ਜਿਹਾ ਬੱਚਾ ਪਾਲ ਕੇ ਤੇ ਅਤੇ 18 ਸਾਲ ਦਾ ਵਿਚਾਰੇ ਨੂੰ ਕੀਤਾ, 19ਵਾਂ ਸਾਲ ਲੱਗਾ ਸੀ, ਅਜੇ ਪੂਰਾ ਵੀ ਨਹੀਂ ਹੋਇਆ, 18 ਸਾਲਾਂ ਦਾ ਪੂਰਾ ਹੋਇਆ ਸੀ ਅਜੇ। ਅਜੇ 2 ਮਹੀਨੇ ਬਾਅਦ ਜਨਮ ਦਿਨ ਸੀ ਉਹਦਾ। ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਦਹਿਸ਼ਤ ਪਾਈ, ਇਹੋ ਜਿਹਾ ਧਮਕਾਇਆ ਉਹਨੂੰ, ਪਤਾ ਨਹੀਂ ਉਹਨੂੰ ਕੀ ਕੁਛ ਕਹਿ ਤਾ ਜਿਹੜਾ ਉਹ ਸੁਸਾਈਡ ਕਰ ਗਿਆ। ਉਹ ਮਰਨ ਵਾਲਾ ਬੱਚਾ ਨਹੀਂ ਸੀ, 97 98% ਨੰਬਰ ਲੈ ਕੇ ਆਂਦਾ ਸੀ। ਐਡੇ ਟੌਪ ਦੇ ਸਕੂਲ ਦੇ ਵਿੱਚ ਪਾਇਆ ਉਹਨੂੰ ਔਰ ਸਕੂਲ ਦੇ ਵਿੱਚ ਸਭ ਤੋਂ ਨੰਬਰ 1 ਤੇ ਬੱਚਾ। ਮੈਡਮਾਂ ਨੇ ਫੀਸਾਂ ਵੀ ਉਹਦੀਆਂ ਘਟਾ ਦਿੱਤੀਆਂ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈਗਾ। ਤੇ ਮਾਂ ਉਹਦੀ ਨੇ ਪਲੱਸ 2 ਕਰਾਉਣ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਤੇ ਉਹਦੀਆਂ ਖਵਾਇਸ਼ਾਂ ਸਾਰੀਆਂ ਖਤਮ ਹੋ ਗਈਆਂ, ਵਿਚਾਰੀ ਦੀ ਦੁਨੀਆ ਲੁੱਟੀ ਗਈ ਹੈ। ਇਹ ਦੋਸ਼ੀ ਉਹਤੇ ਪੁਲਿਸ ਪਰਚਾ ਤੁਰੰਤ ਕਰੇ। ਓਨਾ ਚਿਰ ਅਸੀਂ ਬੋਡੀ ਨੂੰ ਅਗਨੀ ਭੇਂਟ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਿਹੜੇ ਨਾਂ ਅਸੀਂ ਸਾਨੂੰ ਪਤੇ ਲੱਗੇ ਆ, ਉਹ ਨਾਂ ਦੇ ਦਿਆਂਗੇ ਪੁਲਿਸ ਨੂੰ ਸਵੇਰੇ, ਉਹਨਾਂ ਦੇ ਤੁਰੰਤ ਪਰਚਾ ਦੇਵੇ। ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਤੇ ਅਸੀਂ ਆਪਣੀ ਪੋਸਟਮਾਰਟਮ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ, ਉਹ ਥਾਣੇ ਦਾ ਘਿਰਾਓ ਕੀਤਾ ਜਾਏਗਾ ਜੇ ਪੁਲਿਸ ਸਾਨੂੰ ਇਨਸਾਫ ਨਹੀਂ ਦੇਗੀ।
ਮੈਮ, ਕੀ ਨਾਮ ਤੁਹਾਡਾ?
ਨੇਹਾ ਸ਼ਰਮਾ।
ਹਾਂਜੀ ਨੇਹਾ ਜੀ, ਕੀ ਗੱਲ ਹੋਈ ਹੈ?
ਅੱਜ ਮੇਰੇ ਬੇਟੇ, ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਿਹਾ ਤੇ ਮੈਂ ਘਰ ਆਇਆ, ਮਤਲਬ ਕਿ ਆਪਣੇ ਭਰਾ ਨੂੰ ਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ, ਜਾ ਚੱਲ ਜਾ। ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ ਤੇ ਘਰ ਆਇਆ ਵਾ ਤੇ ਚੁੱਪਚਾਪ ਸੀ, ਥੋੜਾ ਜਿਹਾ ਸੈਡ ਹੈਗਾ ਸੀ, ਉਹਦਾ ਭਰਾ ਦੱਸਣ ਦਿਆ ਵਾ। ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ, ਕੋਈ ਕੁੜੀ ਹੈਗੀ ਆ ਇੱਕ ਤੇ ਤਿੰਨ ਚਾਰ ਮੁੰਡੇ ਹੈਗੇ ਆ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨ ਦੇ ਆ ਤੇ ਜਿਹੜੀ ਉਹਦੀ ਇੱਕ ਕੁੜੀ।